76ਵੇਂ ਗਣਤੰਤਰ ਦਿਵਸ ਤੇ ਜਿੱਥੇ patiala ਦੇ ਪੋਲੋ ਗਰਾਊਂਡ ਵਿੱਚ ਤਿਆਰੀਆਂ ਜ਼ੋਰਾਂ ਤੇ ਨੇ, ਤੁਸੀਂ ਦੇਖ ਰਹੇ ਹੋ ਕਿ ਰਿਹਰਸਲ ਚੱਲ ਰਹੀ ਹੈ ਬੱਚਿਆਂ ਦੀ ਔਰ ਇੱਧਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਕਿ ਮੀਟਿੰਗ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਡਿਪਟੀ ਕਮਿਸ਼ਨਰ patiala ਔਰ SSP patiala ਔਰ ਸਾਰੇ ਅਧਿਕਾਰੀ ਜਿਹੜੇ ਕਿ ਉਰੇ ਮੌਜੂਦ ਨੇ, ਮੀਟਿੰਗ ਚੱਲ ਰਹੀ ਹੈ। ਸੁਰੱਖਿਆ ਪ੍ਰਬੰਧੋਂ ਵੀ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਦੇ ਉੱਚ ਅਧਿਕਾਰੀ ਵੀ ਉਰੇ ਮੌਜੂਦ ਨੇ। ਸਵੇਰ ਤੋਂ ਹੀ ਜਿਹੜੇ ਕਿ ਪੰਜਾਬ ਦੇ ਸੀਨੀਅਰ ਅਧਿਕਾਰੀ ਉਰੇ ਪਹੁੰਚੇ ਨੇ, ਪਰ ਉਸ ਤੋਂ ਇਲਾਵਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ patiala ਵਿਖੇ ਰਾਜ ਪੱਧਰੀ ਸਮਾਗਮ ਹੋ ਰਿਹਾ। ਉਰੇ ਮੁੱਖ ਮੰਤਰੀ ਪੰਜਾਬ ਆਪ ਜਿਹੜੇ ਕਿ ਉਰੇ ਝੰਡੇ ਦੀ ਰਸਮ ਅਦਾ ਕਰਨਗੇ। ਉਸ ਤੋਂ ਇਲਾਵਾ ਜਿਹੜੀਆਂ ਬੱਚਿਆਂ ਵੱਲੋਂ ਜਿਹੜੀਆਂ ਸਕੂਲੀ ਬੱਚਿਆਂ ਵੱਲੋਂ ਕਲਚਰ program ਜਿਹੜਾ ਕਿ ਉਹ ਵੀ ਦੀ ਤਿਆਰੀਆਂ ਤੁਸੀਂ ਦੇਖ ਰਹੇ ਹੋ। ਬੱਚੇ ਜਿਹੜੇ ਕਿ ਤਿਆਰੀਆਂ ਰਿਹਰਸਲ ਕਰ ਰਹੇ ਨੇ, ਛੋਟੇ ਛੋਟੇ ਬੱਚੇ ਆ। ਉਸ ਤੋਂ ਇਲਾਵਾ ਵੱਖ-ਵੱਖ ਜਿਹੜੀਆਂ ਝਾਕੀਆਂ ਹੋ ਗਈਆਂ ਜਾਂ ਹੋਰ ਗਿੱਧਾ ਭੰਗੜਾ ਦੇ ਜਿਹੜੇ ਬੱਚਿਆਂ ਵੱਲੋਂ ਆਪਣਾ program ਕਰਵਾਇਆ ਜਾਣਾ। ਉਸ ਤੋਂ ਇਲਾਵਾ ਹੀ patiala ਦੇ ਵਿੱਚ ਜਿਹੜਾ ਕਿ ਇਹ program ਹੋਣਾ, ਮੁੱਖ ਮੰਤਰੀ ਪੰਜਾਬ ਉਰੇ ਪਹੁੰਚ ਰਹੇ ਨੇ। ਉਸ ਤੋਂ ਇਲਾਵਾ ਜਿਹੜੇ ਅਧਿਕਾਰੀ ਹੈਗੇ ਆ ਉਰੇ, ਜਿਹੜੇ ਕਿ ਚੰਡੀਗੜ੍ਹ ਤੋਂ ਲੈ ਕੇ patiala ਦੇ ਅਧਿਕਾਰੀ ਸਾਰੇ ਉਰੇ ਪਹੁੰਚ ਰਹੇ ਨੇ, ਮੀਟਿੰਗਾਂ ਚੱਲ ਰਹੀ ਨੇ, ਪੁਲਿਸ ਦੇ ਉੱਚ ਅਧਿਕਾਰੀ ਪਹੁੰਚ ਰਹੇ ਨੇ, CM security ਪਹੁੰਚ ਰਹੀ ਹੈ, ਪਰ ਜਿਹੜਾ ਕਿ program ਦੀਆਂ ਤਿਆਰੀਆਂ ਪੂਰੀ ਜ਼ੋਰਾਂ ਸ਼ੋਰਾਂ ਨਾਲ ਨੇ। patiala ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
ਜਿਹੜਾ republicday ਫੰਕਸ਼ਨਸ ਸਾਰੇ ਪੰਜਾਬ 'ਚ ਬੜੇ ਜੋਸ਼ ਔਰ ਉਲਾਸ ਲਈ ਨਾਲ ਮਨਾਏ ਜਾ ਰਹੇ ਹਨ ਔਰ ਪੰਜਾਬ ਪੁਲਿਸ ਵੱਲੋਂ 26 ਜਨਵਰੀ ਦੇ ਫੰਕਸ਼ਨਸ ਦੀ ਸੁਰੱਖਿਆ ਲਈ ਵਿਆਪਕ ਪ੍ਰਬੰਧ ਕੀਤੇ ਗਏ ਹਨ।
ਉਹਨੂੰ ਔਨ ਕਰਾਉਣਾ ਪੜੇਗਾ, 37 ਨੰਬਰ ਹੈ।
ਇੱਕ ਤਰਫ ਅਸੀਂ ਜਿੰਨੇ ਵੀ ਸਾਡੇ ਕ੍ਰਿਮੀਨਲਸ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਐਂਟੀ ਨੈਸ਼ਨਲ ਐਲੀਮੈਂਟਸ ਹੈ, ਬੂਟਲੈਗਰਸ ਹੈ, ਡਰੱਗ ਟ੍ਰੈਫਿਕਰਸ ਹੈ, ਇਹਨਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਉਸੇ ਤਰਫ ਅਸੀਂ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਕਿ ਇਹ ਫੰਕਸ਼ਨਸ ਪੀਸਫੁਲ ਰਹਿਣ, ਇੰਟਰ ਡਿਸਟ੍ਰਿਕਟ, ਇੰਟਰ ਸਟੇਟ ਔਰ ਇੰਟਰਾ ਡਿਸਟ੍ਰਿਕਟ ਨਾਕੇਬੰਦੀ ਕੀਤੀ ਹੈ। ਪੁਲਿਸ ਅਧਿਕਾਰੀਆਂ ਨੂੰ ਇਹ ਹਦਾਇਤ ਕੀਤੀ ਹੈ ਕਿ ਚੈਕਿੰਗ ਇੰਟੈਂਸਿਵ ਕੀਤੀ ਜਾਵੇ ਤਾਂ ਕਿ ਕਿਸੇ ਕਿਸਮ ਦਾ ਕੋਈ ਸ਼ਰਾਰਤੀ ਵਿਅਕਤੀ ਕੋਈ ਆਪਣੇ ਮਨਸੂਬੇ ਵਿੱਚ ਕਾਮਯਾਬ ਨਾ ਹੋ ਸਕੇ। ਸੋ ਸਾਰੇ ਪੰਜਾਬ ਦੇ ਵਿੱਚ ਪੁਖਤਾ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਹਨ। ਜਿਹੜੇ ਸਾਡੇ ਬਾਰਡਰ ਡਿਸਟ੍ਰਿਕਟਸ ਹੈ, ਉਹਦੇ ਵਿੱਚ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਨੂੰ ਵੀ ਸਟਰੈਂਥਨ ਕੀਤਾ ਹੈ ਤਾਂ ਕਿ ਬਾਰਡਰ ਦੇ ਉਸ ਪਾਰ ਤੋਂ ਕੋਈ ਸਮਗਲਿੰਗ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਸਕੇ।
ਬਾਰਡਰ ਰੀਜਨ ਆਪਾਂ ਦੇਖਿਆ ਵੀ ਉਸੇ ਤਰ੍ਹਾਂ ਗ੍ਰਨੇਡ ਅਟੈਕਸ ਵੀ ਹੋਏ ਆ ਪੁਲਿਸ ਸਟੇਸ਼ਨ ਦੇ ਵਿੱਚ। So in wake of that, sir, ਕੋਈ ਹਾਈਟਨਡ ਹੈ ਉਹ Special
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਰੇ ਪੰਜਾਬ ਦੇ ਵਿੱਚ ਹੀ ਸਿਕਿਉਰਿਟੀ ਨੂੰ ਬੀਫ ਅਪ ਕੀਤਾ ਗਿਆ ਹੈ। ਨਾਲ ਦੀ ਨਾਲ ਚੰਡੀਗੜ੍ਹ ਤੋਂ ਸੀਨੀਅਰ ਆਫਸਰਸ ਨੂੰ ਫੀਲਡ ਦੇ ਵਿੱਚ ਭੇਜ ਕੇ ਇਹ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ, ਜਿਹੜੇ ਹੌਟ ਸਪੌਟਸ ਦੇ ਵਿੱਚ ਅਸੀਂ ਫੋਕਸ ਕਰਕੇ ਚੈਕਿੰਗ ਕਰ ਰਹੇ ਹਾਂ, ਜਿਹੜੇ ਆਪਰੇਸ਼ਨਸ ਚਲਾ ਰਹੇ ਹਾਂ, ਇਹਨਾਂ ਨੂੰ ਸੁਪਰਵਾਈਜ਼ ਕਰਨ ਲਈ ਸੀਨੀਅਰ ਅਧਿਕਾਰੀਆਂ ਨੂੰ ਵੀ ਜ਼ਿਲ੍ਹਿਆਂ 'ਚ ਭੇਜਿਆ ਗਿਆ ਹੈ।
ਸਰ, ਕੋਈ ਇਹਨਾਂ ਦੀ ਸੰਖਿਆ ਹੈਗੀ, ਕਿੰਨੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਕੰਮ ਕਰ ਰਹੇ ਨੇ, ਕਿੰਨੇ ਉਹਦੇ ਵਿੱਚ ਸੀਨੀਅਰ ਅਧਿਕਾਰੀ ਨੇ?
ਮੈਂ ਤੁਹਾਨੂੰ ਮੋਟੇ-ਮੋਟੇ ਦੱਸ ਸਕਦਾ ਹਾਂ ਕਿ 15,000 ਤੋਂ ਵੱਧ ਪੁਲਿਸ ਮੁਲਾਜ਼ਮ ਇਨ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਲਗਾਏ ਗਏ ਹਨ ਔਰ ਜਿਹੜੇ ਸਾਡੇ ADG, IG level ਦੇ ਸੀਨੀਅਰ ਆਫਸਰਸ ਨੂੰ ਜ਼ਿਲ੍ਹਿਆਂ ਦੇ ਵਿੱਚ ਭੇਜਿਆ ਗਿਆ ਹੈ ਤਾਂ ਕਿ ਉਹ ਇਹ ਆਪਰੇਸ਼ਨਸ ਨੂੰ ਸੁਪਰਵਾਈਜ਼ ਕਰਨ।
ਸਰ, ਬਹੁਤ ਸਾਰੀ ਜਗ੍ਹਾ ਦੇ ਉੱਪਰ ਆਇਆ, ਫਰੀਦਕੋਟ ਦੀ ਘਟਨਾ ਆਈ ਕਿ ਖਾਲਿਸਤਾਨ ਮੂਵਮੈਂਟ ਦੇ ਕੁਝ ਲੋਕਾਂ ਨੇ ਪੋਸਟਰ ਲਗਾਏ। ਉਸ ਚੀਜ਼ ਨੂੰ ਕਿਵੇਂ ਆਬਜ਼ਰਵ ਕੀਤਾ ਜਾ ਰਿਹਾ ਓਵਰਆਲ ਪੰਜਾਬ ਨੂੰ ਲੈ ਕੇ, ਕਿਉਂਕਿ ਮੁੱਖ ਮੰਤਰੀ ਫਰੀਦਕੋਟ ਤੋਂ ਮੋਹਾਲੀ, ਮੋਹਾਲੀ ਤੋਂ patiala ਸ਼ਿਫਟ ਕਰਨਾ ਪਿਆ program?
ਇਹ ਦੇਖੋ, ਜਿਹੜਾ ਇਹ ਇੱਕ ਇਨਸੀਡੈਂਟ ਹੈ, ਇਸ ਤਰ੍ਹਾਂ ਦੇ ਇਨਸੀਡੈਂਟਸ ਅੱਗੇ ਵੀ ਪੰਜਾਬ 'ਚ ਕਿਤੇ ਕਿਤੇ ਹੋ ਜਾਂਦੇ ਆ। ਹਾਲਾਂਕਿ ਪੁਲਿਸ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਹਨ, ਲੇਕਿਨ ਇਹ ਜਿਹੜਾ ਫੰਕਸ਼ਨ ਦਾ ਸ਼ਿਫਟ ਹੋਣ ਦੀ ਤੁਸੀਂ ਗੱਲ ਕੀਤੀ ਹੈ, ਇਹ ਮਾਨਯੋਗ CM ਸਾਹਿਬ ਦੀ ਕੁਝ ਮਸਰੂਫੀਆਤ ਸਨ, ਉਹਨਾਂ ਦੇ ਬਿਜ਼ੀ ਇੰਗੇਜਮੈਂਟ ਸੀ ਔਰ ਇਸ ਕਰਕੇ ਉਹਨਾਂ ਨੂੰ ਜਲਦੀ ਚੰਡੀਗੜ੍ਹ ਵਾਪਸ ਆਉਣਾ ਸੀਗਾ, ਜਿਸ ਕਰਕੇ ਇਸ ਨੂੰ ਐਡਮਿਨਿਸਟ੍ਰੇਟਿਵ ਗਰਾਊਂਡਸ ਤੇ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਉਸ ਨੂੰ ਸ਼ਿਫਟ ਕਰਕੇ patiala ਕੀਤਾ ਗਿਆ। ਇਹ ਮਾਈਨਰ ਇਨਸੀਡੈਂਟ ਹੈ ਔਰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪੂਰੀ ਤਰ੍ਹਾਂ ਅਲਰਟ ਹੈ ਤਾਂ ਕਿ ਇਸ ਤਰ੍ਹਾਂ ਦੇ ਇਨਸੀਡੈਂਟਸ ਹੋਰ ਨਾ ਹੋਣ।
ਠੀਕ ਹੈ ਜੀ, thank you sir. ਠੀਕ ਹੈ।